ਯਾਰੋ, ਅੱਜ ਕੱਲ੍ਹ ਨਾ ਵਿਆਹ ਦੇ ਟਾਈਮ ਤੇ ਤਰ੍ਹਾਂ ਤਰ੍ਹਾਂ ਦੇ ਰਿਵਾਜ ਆ ਗਏ ਆ। ਜਿਵੇਂ ਜਿਵੇਂ ਹੀ ਦੁਨੀਆ ਐਡਵਾਂਸ ਹੁੰਦੀ ਜਾ ਰਹੀ ਹੈ, ਉਵੇਂ ਉਵੇਂ ਹੀ ਰਿਵਾਜ ਬਦਲੇ ਜਾ ਰਹੇ ਆ। ਵਿਆਹਾਂ 'ਚ ਵੀ ਬਹੁਤ ਸਾਰੇ ਰਿਵਾਜ ਬਦਲ ਗਏ ਆ। ਹਾਲ ਹੀ ਵਿੱਚ ਨਾ ਇੱਕ ਵਿਆਹ ਸੀ, ਤਾਂ ਵਿਆਹ ਵਿੱਚ ਨਾ ਇੱਕ ਆ ਨਵੀਂ ਹੀ ਗੇਮ ਖਿਡਾਈ ਗਈ। ਕਪਲ ਨੂੰ ਕੁਰਸੀ ਉੱਤੇ ਬਿਠਾ ਦਿੱਤਾ ਗਿਆ, ਦੋਨਾਂ ਦਾ ਹੀ ਮੂੰਹ ਦੂਜੀ ਸਾਈਡ ਨੂੰ ਕਰ ਦਿੱਤਾ ਗਿਆ ਤੇ ਉਹਨਾਂ ਤੋਂ ਸਵਾਲ ਪੁੱਛੇ ਗਏ ਉਹਨਾਂ ਦੇ ਬਾਰੇ ਹੀ ਕਿ ਇਵੇਂ ਕੌਣ ਕਰਦਾ, ਇਵੇਂ ਕੌਣ ਕਰਦਾ, ਇਦਾਂ ਦਾ ਕੌਣ ਆ। ਤਾਂ ਜਦੋਂ ਵੀ ਮੁੰਡਾ ਜਵਾਬ ਦਿੰਦਾ, ਉਹ ਕੁੜੀ ਵੱਲੋਂ ਦੱਸਦਾ ਤਾਂ ਮੁੰਡਾ ਕੁੜੀ ਦੀ ਜੁੱਤੀ ਤਾਂਹ ਚੱਕ ਲੈਂਦਾ। ਜਦੋਂ ਕੁੜੀ ਮੁੰਡੇ ਵੱਲੋਂ ਦੱਸਦੀ ਤਾਂ ਮੁੰਡੇ ਦੀ ਜੁੱਤੀ ਤਾਂਹ ਚੱਕ ਲੈਂਦੀ। ਜਦੋਂ ਆਪਣੇ ਬਾਰੇ ਉਹਦੇ ਗੱਲ ਆਉਂਦੀ ਤਾਂ ਉਹ ਆਪਣੀ ਜੁੱਤੀ ਤਾਂਹ ਚੱਕ ਲੈਂਦੀ। ਸੱਚੀ ਨਾ ਇਹ ਗੇਮ ਬੜੀ ਇੰਟਰਸਟਿੰਗ ਜਿਹੀ ਆ। ਸੋ ਆਓ ਤੁਹਾਡੇ ਨਾਲ ਇਹ ਪੂਰੀ ਵੀਡੀਓ ਸਾਂਝੀ ਕਰਦੇ ਹਾਂ ਤੇ ਨਾਲ ਬੈਠ ਕੇ ਹੀ ਦੇਖਦੇ ਹਾਂ।
ਅੱਜ ਕੌਣ ਜ਼ਿਆਦਾ ਸੋਹਣਾ ਲੱਗਦਾ ਹੈ? ਓਹ, ਇਹਦੇ ਚ ਵੀ ਡਿਸਐਗਰੀ। ਤੁਸੀਂ ਕੀ ਕਹਿੰਦੇ ਹੋ, ਕੌਣ ਅੱਜ ਜ਼ਿਆਦਾ ਸੋਹਣਾ ਲੱਗਦਾ ਹੈ? ਚਲੋ, ਸਾਰੇ ਇਸ ਗੱਲ ਨਾਲ ਅਗਰੀ ਕਰਦੇ ਆ ਕਿ ਇਹ ਦੋਨੋਂ ਠੀਕ ਨੇ। ਮੂਵੀ ਦੇਖਦੇ ਹੋਏ ਰੋਣ ਦੇ ਕਿਹਦੇ ਜ਼ਿਆਦਾ ਚਾਂਸਸ ਹੈ? ਅਗਰੀ। ਦੋਨਾਂ ਚੋਂ ਜ਼ਿਆਦਾ ਜੰਕ ਫੂਡ ਕੌਣ ਖਾਂਦਾ? ਕੋਈ ਤਾਂ ਖਾਂਦਾ ਹੋਊਗਾ। ਡਿਸਐਗਰੀਡ ਅਗੇਨ। ਇੱਥੇ ਨਹੀਂ ਲੜਨਾ। ਦੋਨਾਂ ਚੋਂ ਕੌਣ ਜ਼ਿਆਦਾ ਕਲੇਸ਼ੀ ਆ? ਦੱਸੋ ਦੱਸੋ। ਨਿਸ਼ੂ ਮੰਨਣਾ ਨਹੀਂ। Very good, going great. ਦੋਨਾਂ ਚੋਂ ਮੇਲੇ 'ਚ ਗਵਾਚਣ ਦੇ ਕਿਹਦੇ ਜ਼ਿਆਦਾ ਚਾਂਸਸ ਆ? ਚਲੋ ਕੋਈ ਨਾ, ਜੇ ਨਿਸ਼ੂ ਗਵਾਚ ਵੀ ਜਾਊਗੀ ਤਾਂ ਤੁਸੀਂ ਲੱਭ ਲਿਆਇਓ। ਕਿਹਦੇ ਢਿੱਡ 'ਚ ਕੋਈ ਗੱਲ ਨਹੀਂ ਪਚਦੀ? Agreed again. ਸਾਡੀ ਕੁੜੀ ਦਿਲ
ਹਾਂਜੀ, ਫਿਰ ਕਿਵੇਂ ਦੀ ਲੱਗੀ ਇਹ ਵੀਡੀਓ? ਤੇ ਇਸ ਪਿਆਰੇ ਜਿਹੇ ਕਪਲ ਨੂੰ ਤੁਸੀਂ ਵੀ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਓ ਤੇ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।